ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਗੁਰਪ੍ਰੀਤ ਕੌਰ ਆ।
ਕਿੱਥੋਂ ਦੇ ਰਹਿਣ ਵਾਲੇ ਹੋ ਬੀਬੀ?
ਪਿੰਡ ਝੰਡੇਵਾਲ ਤੋਂ ਹੈ ਜੀ।
ਤੁਸੀਂ ਅੱਜ ਜਗਰਾਉਂ ਸਾਡੇ ਦਫ਼ਤਰ ਵਿੱਚ ਪਹੁੰਚ ਕੀਤੀ ਹੈ ਜੀ।
ਹਾਂਜੀ, ਆਏ ਆ ਜੀ। ਮੇਰੇ
ਕੀ ਕੀ ਕਾਰਨ ਆ ਜੀ ਤੁਹਾਡਾ ਇੱਥੇ ਆਉਣ ਦਾ ਜੀ?
ਕਾਰਵਾਈ ਜੀ, ਅਸੀਂ ਘਰ ਵਾਲੇ ਨੂੰ ਲੱਭਦੇ ਫਿਰਦੇ ਸੀਗੇ, ਗੁਰਸੇਵਕ ਸਿੰਘ ਨੂੰ।
ਹਾਂਜੀ।
ਘਰੋਂ ਆ ਗਿਆ, ਜ਼ਿਮੀਂਦਾਰ ਦੇ ਘਰੋਂ ਸਰਪੰਚ ਦੇ ਰਲਿਆ ਸੀਗਾ ਤੇ ਸਪਰੇਅ ਕਰਕੇ ਆਇਆ।
ਹਾਂਜੀ।
ਕੱਲਰਾਂ ਦਾ ਪੂਲਾ ਲਿਆ ਘਰੇ, ਜਦੋਂ ਘਰੇ ਲਿਆ ਕੇ ਰੱਖਤਾ ਤੇ ਕਣਕ ਚੱਕ ਲਈ ਚਾਲੀ ਕਿੱਲੋ।
ਜੀ।
ਮੈਂ ਕਿਹਾ ਜੀ ਅੱਜ ਨਹੀਂ ਜਾਣਾਗਾ ਆਪਾਂ ਵੀ ਦਵਾਈ ਲੈਣ, ਤੇ ਆਪਾਂ ਕੱਲ੍ਹ ਨੂੰ ਚੱਲਾਂਗੇ।
ਹਾਂਜੀ। ਜੀ।
ਕਹਿੰਦਾ ਨਹੀਂ ਨਹੀਂ ਜੀ, ਅੱਜ ਹੀ ਜਾਣਾ ਵਾ।
ਹਾਂਜੀ।
ਮੈਂ ਕਿਹਾ, ਕਹਿੰਦਾ, ਮੈਂ ਕਿਹਾ ਵੀ ਦਫ਼ਤਰ ਉੱਥੇ ਖੁੱਲ੍ਹਾ ਨਹੀਂ ਹੋਣਾ ਅੱਖਾਂ ਵਾਲਾ?
ਹਾਂਜੀ।
ਤੇ ਕਹਿੰਦਾ ਨਹੀਂ ਜੀ ਖੁੱਲ੍ਹਾ, ਕਹਿੰਦਾ ਮੈਂ ਤਾਂ ਬਾਘੇ ਵਾਲੀ ਦਵਾਈ ਲੈ ਕੇ ਜਾਣਾ ਆਥਣ ਨੂੰ।
ਜੀ। ਜੀ।
ਪੱਠੇ ਰਲਾਏ ਆ, ਸਰਪੰਚ ਨੇ ਪਾਣੀ ਧਾਣੀ ਪਿਆਇਆ ਵਾ।
ਜੀ।
ਹੈ ਕੋ ਕਰਕੇ ਜੀ ਦਵਾਈ ਲੈਣ ਚਲਿਆ ਗਿਆ, ਮੁੜ ਕੇ ਵਾਪਸ ਹੀ ਨਹੀਂ ਆਇਆ ਗਾ।
ਜੀ। ਫਿਰ ਹੁਣ ਕਿੱਥੇ ਆ ਜੀ? ਤੁਹਾਨੂੰ ਕੁਝ ਪਤਾ ਲੱਗਿਆ ਉਹਦੇ ਬਾਰੇ?
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ ਲੱਗਦਾ ਗਾ ਵੀ ਸਾਨੂੰ ਤਾਂ ਆਇਆ ਵੀ ਸਾਨੂੰ ਕਿਤੇ ਮਿਲੇ ਕੋਈ ਭੈਣ ਭਰਾ ਦੱਸੇ ਵੀ ਆਹ ਜਗ੍ਹਾ ਤੇ ਹੈਗਾ ਵਾ।
ਇਕੱਲਾ ਹੀ ਆਇਆ ਜੀ ਘਰੋਂ?
ਨਹੀਂ ਜੀ, ਕੱਲਾ ਨਹੀਂ ਆਇਆ ਗਾ, ਘਰੋਂ ਕੱਲਾ ਗਿਆ ਵਾ ਤੇ ਇੱਕ ਵਜੇ ਦੀ ਗੱਲ ਆ ਦੁਪਹਿਰ ਦੀ।
ਹਾਂਜੀ।
ਸੁਬਾਹ ਨੂੰ ਉਹਦੇ ਵੀ ਜਦੋਂ ਆ ਗਿਆ ਕੋਈ ਮਜ਼੍ਹਬੀ ਸਿੱਖ ਚੜਿੱਕ ਤੋਂ, ਉਹ ਜਾ ਕੇ ਸਰਪੰਚ ਨੂੰ ਕਹਿੰਦਾ ਵਾ ਵੀ ਤੇਰਾ ਸੀਰੀ ਕਿੱਥੇ ਆ?
ਹਾਂਜੀ।
ਸਰਪੰਚ ਇਹਨੂੰ ਐਂ ਕਹਿੰਦਾ ਵਾ ਵੀ ਮੇਰਾ ਸੀਰੀ ਦਵਾਈ ਲੈਣ ਗਿਆ ਹੋਇਆ ਅੱਖ ਦੀ।
ਹਾਂਜੀ।
ਇਹ ਤੋਂ ਬਾਅਦ ਵੀ ਉਹ ਮੁੰਡਾ ਸਾਡੇ ਘਰੇ ਆ ਗਿਆ।
ਹਾਂਜੀ।
ਸਾਨੂੰ ਆ ਕੇ ਪੁੱਛਿਆ ਵੀ ਮੈਂ ਇੱਕ ਤੇਰੇ ਘਰ ਵਾਲਾ ਕਿੱਥੇ ਆ? ਅਸੀਂ ਕਿਹਾ ਦਵਾਈ ਲੈਣ ਗਿਆ ਹੋਇਆ ਵਾ।
ਜੀ।
ਜਦੋਂ ਉਹ ਕਹਿੰਦਾ ਨਹੀਂ ਜੀ, ਕਹਿੰਦਾ ਤੁਹਾਡੇ ਘਰ ਵਾਲਾ ਮੇਰੀ ਜਨਾਨੀ ਲੈ ਗਿਆ। ਇਹ ਤੋਂ ਹਾਂ, ਹਾਂਜੀ, ਦਰਸੂ ਦਰਸੂ ਸਿੰਘ ਆ ਜੀ।
ਅੱਛਾ, ਉਹ ਬੰਦੇ ਦਾ ਨਾਂ ਪਤਾ ਜੀ ਕੁਛ ਜਿਹੜਾ ਤੁਹਾਡੇ ਘਰੇ ਆਇਆ ਸੀ? ਕੀ ਦਰਸ਼ੂ ਕਹਿੰਦਾ ਜੀ?
ਹਾਂਜੀ, ਦਰਸੂ ਕਹਿੰਦਾ ਸੀ ਜਿਹੜਾ।
ਦਰਸ਼ੂ ਦੇ ਘਰ ਵਾਲੀ ਜਾਣੀ ਤੁਹਾਡੇ ਘਰ ਵਾਲੇ ਦੇ ਨਾਲ ਭੱਜ ਗਈ ਜੀ।
ਭੱਜ ਗਈ ਜੀ, ਹਾਂ।
ਠੀਕ ਹੈ, ਜਾਣੀ ਉਹਦੇ ਦੱਸ ਜਦੋਂ ਤੁਹਾਡੇ ਘਰੇ ਆਇਆ ਫਿਰ ਤੁਹਾਨੂੰ ਪਤਾ ਲੱਗਿਆ ਜੀ।
ਫੇਰ ਸਾਨੂੰ ਪਤਾ ਲੱਗਾ, ਸਾਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਸੀ ਵੀ ਕਿੱਥੇ ਸਾਡੇ ਘਰ ਆ ਕਿੱਥੇ ਨਹੀਂ।
ਤੇ ਇਹਦੇ ਸੰਬੰਧ ਵਿੱਚ ਤੁਸੀਂ ਦਰਖਾਸਤ ਵਗੈਰਾ ਦਿੱਤੀ ਬੀਬੀ?
ਦਰਖਾਸਤ ਦਿੱਤੀ ਸੀ ਵੀ ਥਾਣੇ ਵਾਲਿਆਂ ਨੇ ਕੁਛ ਨਹੀਂ ਦਿੱਤਾ ਚੱਕਾ।
ਕਿੰਨਾ ਟਾਈਮ ਹੋ ਗਿਆ ਬੀਬੀ ਉਹਨਾਂ ਨੂੰ ਫਰਾਰ ਹੋਇਆਂ ਨੂੰ ਪਿੰਡੋਂ?
ਉਹਨਾਂ ਦੀ ਨਾ ਉੱਨੀ ਤਰੀਕ ਨੂੰ ਹੋ ਜਾਣਾ, ਉਹਨੂੰ ਮਹੀਨਾ ਹੋ ਜਾਣਾ ਜੀ।
ਚਾਹ ਉੱਨੀ ਨੂੰ ਮਹੀਨਾ ਹੋ ਜਾਣਾ ਜੀ। ਫਿਰ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ?
ਹਾਂ। ਨਹੀਂ, ਪੁਲਿਸ ਨੇ ਕੋਈ ਕਾ- ਕਾਰਵਾਈ ਨਹੀਂ ਕੀਤੀ। ਪੁਲਿਸ ਕਹਿੰਦੇ ਵੀ ਤੁਸੀਂ ਵੇਖੋ ਮਾੜਾ ਮੋਟਾ ਤੁਹਾਨੂੰ ਪਤਾ ਲੱਗੇ, ਤੇ ਅਸੀਂ ਕਿਹਾ ਵੀ ਜੇ ਸਾਨੂੰ ਪਤਾ ਲੱਗੇ ਤੇ ਤੁਹਾਡੇ ਕੋਲੇ ਆਉਣ ਦੀ ਸਾਨੂੰ ਕੋਈ ਜ਼ਰੂਰਤ ਆ।
ਤੇ ਉਹਦੇ ਕੋਲੇ ਫੋਨ ਵਗੈਰਾ ਹੈ ਨਹੀਂ ਬੀਬੀ ਤੁਹਾਡੇ ਘਰ ਵਾਲੇ ਕੋਲੇ, ਗੁਰਸੇਵਕ ਕੋਲੇ?
ਉਹ ਕੋਈ ਫੋਨ ਛੋਟੇ ਆ, ਉਹ ਬੰਦ ਕਰੀ ਬੈਠੇ ਜੀ।
ਬੰਦ ਆ ਬੀਬੀ? ਤੇ ਉਹ ਜਿਹੜੀ ਜਨਾਨੀ ਗਈ ਆ ਉਹਦਾ ਨਾਂ ਕੀ ਹੈ ਨਾਲ ਉਹਦੇ?
ਹਾਂਜੀ। ਮਨਪ੍ਰੀਤ ਕੌਰ ਆ ਜੀ।
ਤੇ ਮਨਪ੍ਰੀਤ ਦਾ ਫੋਨ ਵੀ ਬੰਦ ਆ ਬੀਬੀ?
ਹਾਂਜੀ, ਬੰਦ ਆ ਜੀ।
ਮਨਪ੍ਰੀਤ ਵੀ ਥੋੜ ਕਿੱਥੋਂ ਦੀ ਹੈ ਜੀ ਉਹ?
ਉਹ ਜਾ ਦੂਜੇ ਚੜੱਕ ਦੀ ਆ ਜੀ।
ਉਹ ਵੀ ਉਹ ਵੀ ਚੜਿੱਕ ਦੀ ਹੈ ਜੀ।
ਹਾਂਜੀ।
ਤੇ ਫਿਰ ਅੱਜ ਤੁਸੀਂ ਲੱਭਦੇ ਲਵਾਉਂਦੇ ਜਗਰਾਉਂ ਵਿੱਚ ਆਏ ਹੋ ਤੇ ਇੱਥੇ ਕਿਵੇਂ ਪਹੁੰਚ ਹੋਈ ਜੀ?
ਇੱਥੇ ਜੀ ਸਾਨੂੰ ਵੀ ਇਹ ਅੜਗੇ ਦਾ ਉਹ ਭੇਤੀ ਸੀਗਾ ਪੱਕਾ ਆ, ਸਾਨੂੰ ਫਿਰ ਸ਼ੱਕ ਪਈ ਵੀ ਅਸੀਂ ਕਿਹਾ ਉਹ ਅੜਗੇ ਦੇ ਵਿੱਚ ਕਿਤੇ ਕਿਰਾਏ ਤੇ ਨਾ ਰਹਿੰਦਾ ਹੋਵੇ।
ਜੀ। ਜੀ।
ਵੀ ਪਹਿਲਾਂ ਵੀਹ ਸਾਲ ਇਹਨੇ ਗੱਡੀ ਚਲਾਈ ਸੀ ਇੱਧਰ, ਤੇ ਉਦੋਂ ਅਸੀਂ ਵੀ ਇੱਥੇ ਕਿਰਾਏ ਤੇ ਰਹਿੰਦੇ ਸੀ। ਮੈਨੂੰ ਕਿਸੇ ਨੇ ਜਾਇਦਾਦ ਦਿੱਤੀ ਨਹੀਂ ਸੀ, ਨਾਨਕਿਆਂ ਨੇ ਵਿਆਹਿਆ ਸੀ ਉਹਨੂੰ।
ਜੀ।
ਫਿਰ ਦੁਬਾਰਾ ਪਿਓ ਨੇ ਜਾਇਦਾਦ ਦਿੱਤੀ ਸੀ। ਅਸੀਂ ਪਿੰਡ ਝੰਡੇਵਾਲ ਜਾ ਚੁੱਕੇ ਆ ਪੱਕੇ, ਉੱਥੇ ਸਾਨੂੰ ਹੋ ਗਏ ਜੀ ਪੰਦਰਾਂ ਸਾਲ ਰਹਿੰਦਿਆਂ ਨੂੰ।
ਜੀ। ਜੀ ਬੀਬੀ।
ਪੰਦਰਾਂ ਸਾਲ, ਵੀਹ ਸਾਲ ਮੇਰੇ ਵਿਆਹ ਨੂੰ ਹੋ ਗਏ, ਹੁਣ ਜਾ ਕੇ ਆ ਇਹਨੇ ਕਾਰਵਾਈ ਕਰਤੀ ਵੀ ਚੱਕ ਲਿਆ ਚੱਕ।
ਹੁਣ ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਬੀਬੀ ਤੁਸੀਂ ਇਸ ਸੰਬੰਧ 'ਚ?
ਅਸੀਂ ਮੰਗ ਕਰਦੇ ਹਾਂ ਕਿਤੇ ਵੀ ਸਾਡਾ ਵੀ ਇਹ ਬੰਦਾ ਹੈਗਾ ਤੇ ਸਾਡੇ ਘਰੇ ਵਾਪਸ ਹੋਣਾ ਚਾਹੀਦਾ ਵਾ, ਸਾਨੂੰ ਫੜਾ ਚੁੱਕੋ।
ਜੀ ਬੀਬੀ।
ਹਾਂ।
ਕਿੰਨੇ ਬੱਚੇ ਆ ਬੀਬੀ ਤੁਹਾਡੇ?
ਮੇਰੇ ਜੀ ਤਿੰਨ ਆ, ਇੱਕ ਗੁੱਡੀ ਵਿਆਹੀ ਹੋਈ ਆ, ਕੁੜੀ ਮੁੰਡਾ ਕੁਵਾਰਾ, ਚੌਦਾਂ ਸਾਲ ਦਾ ਮੇਰਾ ਮੁੰਡਾ, ਸੋਲਾਂ ਸਾਲ ਦੀ ਗੁੱਡੀ ਆ ਜੀ ਮੇਰੀ।
ਅੱਛਾ, ਤਿੰਨ ਬੱਚੇ ਆ ਜੀ, ਇੱਕ ਵਿਆਹੀ ਹੋਈ ਆ, ਇੱਕ ਦੋਨੇ ਬੱਚੇ ਵੱਖ, ਦੋ ਕੁਆਰੇ ਆ ਜੀ।
ਹੂੰ ਜੀ। ਹਾਂਜੀ, ਦੋ ਕੁਵਾਰੇ ਆ। ਇਸ ਵਾਸਤੇ ਅਸੀਂ ਫਕੀਰਾਂ ਦੇ ਹਾਲ ਫਿਰਦੇ ਹਾਂ। ਘਰੇ ਅਸੀਂ ਤਾਂ ਆਟੇ ਦੀ ਕਬਲੀ ਨਹੀਂ ਗੀ, ਡਰੰਮੀ ਵਿੱਚ ਨਹੀਂ ਕੁਛ, ਘਰੇ ਬਹੁਤ ਮੰਦਾ ਹਾਲ ਆ ਸਾਡਾ।
ਠੀਕ ਆ ਵੀ, ਧੰਨਵਾਦ।
ਹਾਂ, ਮੁੜ ਕੇ ਬਾਅਦ ਕੀ ਆ, ਜਿਹੜੀ ਬਲਵੀਰੋ ਆ ਚੜੱਕ ਦੀ, ਭੱਲਾ ਸਿੰਘ ਆ, ਉਹ ਜੀ ਜਿੱਥੇ ਕਿੱਥੇ ਉਹਦੇ ਘਰ ਵਾਲੇ ਨੂੰ ਨਾਲ ਮੇਰੇ ਘਰ ਵਾਲੇ ਕੋਲੇ ਜਾ ਵੜਦੀ ਸੀਗੀ।
ਹਾਂਜੀ।
ਉਹ ਬਲਵੀਰੋ ਨੇ ਤੇ ਪਿੰਡ ਜੱਸੀ ਆ ਜਿਹੜੀ, ਤੇ ਸੁੱਖਾ ਸਿੰਘ, ਭੱਲਾ ਸਿੰਘ, ਵੀ ਇਹ ਦੋ ਘਰਾਂ ਨੇ ਰਲ ਕੇ ਮੇਰਾ ਘਰ ਖਰਾਬ ਕਰਤਾ, ਘਰ ਦਾ ਜਾੜਾ।
ਹਾਂਜੀ। ਜੱਸੀ ਕੌਣ ਆ ਜੀ?
ਜੱਸੀ ਵੀ ਚੜੱਕ ਤੋਂ ਹੀ ਹੈ ਜੀ।
ਅੱਛਾ, ਇਹਨਾਂ ਨੇ ਜੀ ਦੋ ਘਰਾਂ ਨੇ ਰਲ ਕੇ ਤੁਹਾਡੇ ਘਰ ਵਾਲੇ ਨੂੰ ਤੇ ਉਹ ਮਨਪ੍ਰੀਤ ਨੂੰ ਭਜਾਉਣ ਵਿੱਚ ਮਦਦ ਕੀਤੀ ਹੈ ਜੀ ਉਹਨਾਂ ਦੀ?
ਹਾਂਜੀ ਹਾਂਜੀ, ਇਹਨਾਂ ਨੂੰ ਸਾਰਾ ਪਤਾ ਜੀ ਕਿੱਥੇ ਹੈਗੇ ਕਿੱਥੇ ਨਹੀਂ ਗੇ।
ਤੇ ਫਿਰ ਤੁਸੀਂ ਇਹਨਾਂ ਦਾ ਦਰਖਾਸਤ ਦੇ ਵਿੱਚ ਨਾਮ ਵਗੈਰਾ ਦਿੱਤਾ ਹੋਇਆ ਜੀ?
ਹਾਂਜੀ, ਜੱਸੀ ਸਿੰਘ ਦਾ ਦਿੱਤਾ ਸੀ। ਮੁੜ ਕੇ ਜੱਸੀ ਨੇ ਗਾਂਹ ਭੱਲੇ ਕਾ ਤੇ ਦੂਜੀ ਆ ਬਲਵੀਰੋ ਕੌਰ ਦਾ ਨਾਂ ਲੈਤਾ ਵੀ ਇਹ ਵੀ ਵਿੱਚ ਆ, ਵੀ ਇਹਨੇ ਭਜਾਇਆ।
ਜੱਸੂ ਕੌਰ।
ਕਿੱਥੋਂ ਦੇ ਰਹਿਣ ਵਾਲੇ ਆ ਪੁੱਤਰ?
ਅਸੀਂ ਚੜੈਕ ਝੰਡਿਆਣੇ ਤੋਂ।
ਜਿਹੜਾ ਗੁਰਸੇਵਕ ਸਿੰਘ ਆ, ਉਹ ਤੁਹਾਡਾ ਫਾਦਰ ਆ ਪੁੱਤ?
ਹਾਂਜੀ।
ਕੀ ਕਹਿਣਾ ਚਾਹੋਗੇ ਪੁੱਤ ਤੁਸੀਂ ਉਹਦੇ ਬਾਰੇ?
ਅਸੀਂ ਤਾਂ ਜੀ ਇਹ ਕਹਿਣਾ ਚਾਹੁੰਦੇ ਹਾਂ ਵੀ ਉਹ ਜੀ ਸਾਡਾ ਜੀ ਡੈਡੀ ਘਰੋਂ ਘਰੇ ਆ ਜਾਵੇ ਜੀ ਵਾਪਸ।
ਜੀ।
ਅਤੇ ਅਸੀਂ ਜੀ ਸਾ ਕੋਈ ਪਿੰਡ ਨਹੀਂ ਛੱਡਿਆ ਜੀ।
ਅੱਛਾ, ਉਹਨੂੰ ਲੱਭਣ ਤੋਂ ਬਿਨਾਂ, ਲੱਭਣ ਲਈ ਜੀ, ਪਰ ਕਿਤੇ ਨਹੀਂ ਮਿਲਿਆ ਜੀ?
ਹਾਂਜੀ। ਨਹੀਂ ਜੀ, ਕਿਤੇ ਨਹੀਂ।
ਹੁਣ ਤੁਸੀਂ ਕੋਈ ਅਪੀਲ ਕਰਨੀ ਚਾਹੋਗੇ ਆਪਦੇ ਡੈਡੀ ਨੂੰ ਜੀ?
ਹਾਂਜੀ, ਅਸੀਂ ਤਾਂ ਜੀ ਇਹ ਕਹਿੰਦੇ ਹਾਂ ਵੀ ਜਿੱਥੇ ਵੀ ਕਿਹਨੂੰ ਵੀ ਜਿਹਨੂੰ ਵੀ ਮਿਲਦਾ ਵਾ ਅਤੇ ਉਹ ਸਾਡੇ ਘਰੇ ਵਾਪਸ ਵੀ ਸਾਨੂੰ ਫੋਨ ਕਰ ਦੇਣ।
ਤੇ ਤੁਹਾਡਾ ਫੋਨ ਨੰਬਰ ਕਿੰਨਾ ਪੁੱਤਰ?
ਪੰਝੱਤਰ ਦੋ ਸੌ ਉਣਾਨਵੇਂ ਬਿਆਲੀ ਨੌ ਸੌ ਤੇਰ੍ਹਾਂ।
ਇੱਕ ਵਾਰੀ ਫੇਰ ਬੋਲ ਦਿਓ ਪੁੱਤਰ, ਕਿੰਨਾ?
ਪੰਝੱਤਰ ਦੋ ਸੌ ਉਣਾਨਵੇਂ ਬਿਆਲੀ ਨੌ ਸੌ ਤੇਰ੍ਹਾਂ।
ਠੀਕ ਆ।
ਇਹ ਨੰਬਰ ਤੇ ਸੰਪਰਕ ਕਰ ਲੈਣ।
ਹਾਂਜੀ। ਅਸੀਂ ਜੀ ਇਹ ਗੱਲ ਕਹਿੰਦੇ ਹਾਂ ਜੀ, ਸਾਡਾ ਜੀ ਡੈਡੀ ਕਿ ਜਿੱਥੇ ਵੀ ਹੈਗਾ ਵਾ ਅਤੇ ਸਾਡਾ ਸਾਡਾ ਜੀਅ ਨਹੀਂ ਲੱਗਦਾ ਗਾ, ਸਾਡਾ ਡੈਡੀ ਘਰੇ ਵਾਪਸ ਆ ਜਾਵੇ।